ਜੋ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨਾਲ ਵਾਅਦੇ ਕੀਤੇ ਹੋਏ ਵਾਅਦੇ ਆ, ਉਹ ਵੀ ਪੂਰੇ ਹੋ ਰਹੇ ਆ ਔਰ ਵੱਡੀ ਗਿਣਤੀ ਦੇ ਵਿੱਚ ਤਾਂ ਹੀ ਲੋਕ ਅੱਜ ਸਾਡੀਆਂ ਨੀਤੀਆਂ ਤੇ ਸਾਡੀ ਨੀਅਤ ਨੂੰ ਦੇਖਦੇ ਹੋਏ ਸਾਡੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਆ।
ਤੇ ਆਮ
ਇਹ ਪਹਿਲੇ ਵਾਲੇ ਕੰਮ ਤਾਂ ਰਹੇ ਨਹੀਂ ਵੀ ਤੱਕੜੀ ਦੇਖੀ, ਪੰਜਾ ਦੇਖਿਆ, ਫੁੱਲ ਦੇਖਿਆ। ਹੁਣ ਤਾਂ ਲੋਕ ਕੰਮਾਂ ਨੂੰ ਦੇਖਦੇ ਆ। ਹੁਣ ਬੱਚੇ ਬਹੁਤ ਸਮਝਦਾਰ ਆ। ਅੱਜ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਦੋ ਸਾਲ ਪਏ ਆ, ਆਪਾਂ ਹੋਰ ਕੰਮ ਕਰਾਈਏ, ਸੰਜੀਵ ਅਰੋੜੇ ਨੂੰ ਵੱਡੀ ਗਿਣਤੀ ਨਾਲ ਜਿਤਾ ਕੇ ਲੁਧਿਆਣੇ ਦੀ ਜਿਹੜੀ ਰਹਿੰਦਾ ਵਿਕਾਸ ਆ ਉਹਨੂੰ ਪੂਰਾ ਕਰੀਏ।
ਜਿਮਨੀ ਚੋਣਾਂ ਲੈ ਕੇ ਸਿਆਸਤ ਦਿਨ ਬਰ ਦਿਨ ਗਰਮਾਂਦੀ ਹੋਈ ਜਾ ਰਹੀ। ਜੇ ਗੱਲ ਕਰੀਏ ਤਾਂ ਭਾਜਪਾ ਤੇ ਕਾਂਗਰਸ ਦੇ ਕਈ ਜਿਹੜੇ ਨੌਜਵਾਨ ਜਿਹੜੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਸੋ ਗੱਲਬਾਤ ਕਰਨ ਲਈ ਅਸ਼ੋਕ ਪ੍ਰੈਸ ਪੱਪੀ ਸਾਡੇ ਨਾਲ ਗੱਲਬਾਤ ਉਹ ਕਰ ਰਹੇ ਨੇ। ਪ੍ਰੈਸ਼ਰ ਸਾਹਿਬ, ਲਗਾਤਾਰ ਪਰਿਵਾਰ 'ਚ ਵਾਧਾ ਹੋ ਰਿਹਾ, ਕਿਸ ਕੇ ਦੇ ਦਿਓ ਜੀ ਤੁਸੀਂ?
ਦੇਖੋ, ਇਹ ਕੰਮਾਂ ਦੀ ਨੀਤੀਆਂ ਤੇ ਪੰਜਾਬ ਦੇ ਲੋਕ ਅੱਜ ਜਾਣਦੇ ਆ ਵੀ ਆਮ ਆਦਮੀ ਪਾਰਟੀ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੋ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨਾਲ ਵਾਅਦੇ ਕੀਤੇ ਹੋਏ ਵਾਅਦੇ ਆ, ਉਹ ਵੀ ਪੂਰੇ ਹੋ ਰਹੇ ਆ ਔਰ ਵੱਡੀ ਗਿਣਤੀ ਦੇ ਵਿੱਚ ਤਾਂ ਹੀ ਲੋਕ ਅੱਜ ਸਾਡੀਆਂ ਨੀਤੀਆਂ ਤੇ ਸਾਡੀ ਨੀਅਤ ਨੂੰ ਦੇਖਦੇ ਹੋਏ ਸਾਡੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਆ।
ਤੇ ਆਮ ਪਾਰਟੀ ਮੁਕਾਬਲਾ ਕਿਸ ਦੇ ਨਾਲ ਸਮਝਦੇ? ਇੱਕ ਪਾਸੇ ਭਾਰਤ ਭੂਸ਼ਣ ਆਸ਼ੂ ਵੀ ਨੇ।
ਦੇਖੋ, ਮੁਕਾਬਲੇ ਹੁਣ ਕੰਮਾਂ ਦੇ ਰਹਿ ਗਏ। ਅੱਜ ਬੱਚੇ, ਨੌਜਵਾਨ ਪੀੜ੍ਹੀ ਬਹੁਤ ਸਿਆਣੀ ਹੋ ਚੁੱਕੀ। ਇਹ ਪਹਿਲੇ ਵਾਲੇ ਕੰਮ ਤਾਂ ਰਹੇ ਨਹੀਂ ਵੀ ਤੱਕੜੀ ਦੇਖੀ, ਪੰਜਾ ਦੇਖਿਆ, ਫੁੱਲ ਦੇਖਿਆ। ਹੁਣ ਤਾਂ ਲੋਕ ਕੰਮਾਂ ਨੂੰ ਦੇਖਦੇ ਆ। ਹੁਣ ਬੱਚੇ ਬਹੁਤ ਸਮਝਦਾਰ ਆ, ਕੰਪਿਊਟਰ ਯੁੱਗ ਆ ਗਿਆ, ਪੜ੍ਹੇ ਲਿਖੇ ਬੱਚੇ ਆ, ਉਹ ਦੇਖਦੇ ਆ ਵੀ ਕਿਹੜਾ ਪਾਰਟੀ ਕਿਹਨੂੰ ਜਿਤਾਈਏ, ਕਿਹੜਾ ਬੰਦਾ ਪਹਿਲਾਂ ਕੰਮ ਕਰਦਾ ਰਿਹਾ ਔਰ ਕੌਣ ਬੰਦਾ ਕਰੂਗਾ ਅੱਗੇ ਉਹ ਕੰਮ।
ਅੱਛਾ ਪੱਪੀ ਸਾਹਿਬ, ਗੱਲ ਕਰੀਏ ਅੱਜ ਭਾਰਤ ਭੂਸ਼ਣ ਆਸ਼ੂ ਜਿਹੜਾ ਜਿਹੜਾ ਸੰਮਣ ਭੇਜੇ ਗਏ ਵਿਜੀਲੈਂਸ ਵੱਲੋਂ, ਤੁਸੀਂ ਕਿਸ ਕਹਿੰਦੇ ਹੋ ਪੱਚੀ ਜਣਿਆਂ ਨੂੰ ਜਿਹੜੇ ਭੇਜੇ ਗਏ ਨੋਟਿਸ?
ਦੇਖੋ, ਸਾਡੇ ਨਾ ਤਾਂ ਸਾਡੀ ਪਾਰਟੀ ਦਾ ਉਹਦੇ ਵਿੱਚ ਕੋਈ ਰੋਲ, ਨਾ ਸਾਡੇ ਕੋਈ ਇਸ ਬੰਦੇ ਦਾ ਰੋਲ ਆ। ਉਹਨਾਂ ਦੇ ਆਪਣੇ ਨਾਲ ਦੇ ਸਾਥੀ ਨੇ ਕੋਰਟ ਦੇ ਵਿੱਚ ਕੋਈ ਬਿਆਨ ਦਿੱਤਾ ਵੀ ਮੇਰੇ ਨਾਲ ਫਲਾਣਾ ਫਲਾਣਾ ਬੰਦਾ ਜਿਹੜਾ ਇਸ ਕੰਮ ਦੇ ਵਿੱਚ ਸ਼ਾਮਲ ਸੀਗਾ, ਜੋ ਤਫਤੀਸ਼ ਚੱਲ ਰਹੀ ਆ, ਉਹ ਉਹਨਾਂ ਨੇ ਤਾਂ ਸੰਮਣ ਭੇਜੇ ਹੋਣੇ ਆ। ਇਹ 'ਚ ਸਾਡਾ ਕੋਈ ਮਤਲਬ ਨਹੀਂਗਾ ਕਿਸੇ ਦਾ।
ਅੱਛਾ, ਆਸ਼ੂ ਜੀ ਦਾ ਇਹ ਵੀ ਕਹਿਣਾ ਕਿ ਉੱਨੀ ਤਰੀਕ ਤੋਂ ਬਾਅਦ ਜਿਹੜਾ ਪੇਸ਼ ਹੋਵਾਂਗਾ ਜੀ ਮੈਂ।
ਦੇਖੋ, ਇਹ ਕਾਨੂੰਨ ਦਾ ਕੰਮ ਆ, ਪਹਿਲਾਂ ਪੇਸ਼ ਹੋਣਾ ਜਾਂ ਬਾਅਦ ਚ ਪੇਸ਼ ਹੋਣਾ ਉਹ ਕਾਨੂੰਨ ਨੇ ਦੇਖਣਾ, ਉਹ ਅਸੀਂ ਨਹੀਂ ਦੇਖ ਸਕਦੇ। ਅਸੀਂ ਨਾ ਉਹਦੇ ਵਿੱਚ ਕੋਈ ਕਮੈਂਟ ਦਾਂਗੇ ਆਪਣਾ। ਜੋ ਕਾਨੂੰਨ ਕਰੂਗਾ ਉਹ ਆਸ਼ੂ ਜੀ ਦੇਖੂਗੇ ਜਾਂ ਕਾਨੂੰਨ ਦੇਖੂਗਾ।
ਤੇ ਲੱਗਦਾ ਜੀ ਇਸ ਚੀਜ਼ ਦਾ ਜਿਹੜਾ ਇਲੈਕਸ਼ਨਾਂ ਤੇ ਫਰਕ ਪੈ ਸਕਦਾ?
ਦੇਖੋ, ਫਰਕ ਤਾਂ ਪਊਗਾ ਜੇ ਕੋਈ ਕੀਤਾ ਹੋਇਆ ਤਾਂ ਹਰ ਗੱਲ ਦਾ ਜਵਾਬ ਮੈਨੂੰ ਵੀ ਦੇਣਾ ਪਊ, ਤੁਹਾਨੂੰ ਵੀ ਦੇਣਾ ਪਊ, ਜਿਹਨੇ ਕੀਤਾ ਹੋਊ ਉਹਨੂੰ ਵੀ ਦੇਣਾ ਪਊਗਾ। ਇਹ ਤਾਂ ਕਾਨੂੰਨ ਦਾ ਕੰਮ ਆ, ਇਹਦੇ ਵਿੱਚ ਇਲੈਕਸ਼ਨਾਂ ਦਾ ਤਾਂ ਕੋਈ ਰੋਲ ਹੀ ਨਹੀਂਗਾ।
ਤੇ ਜਾਂਦੇ ਹੋਏ ਵੋਟਰਾਂ ਨੂੰ ਕੀ ਅਪੀਲ ਹੈ ਜੀ?
ਇਹੀ ਅਪੀਲ ਆ ਵੀ ਆਓ, ਅੱਜ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਦੋ ਸਾਲ ਪਏ ਆ, ਆਪਾਂ ਹੋਰ ਕੰਮ ਕਰਾਈਏ, ਸੰਜੀਵ ਅਰੋੜੇ ਨੂੰ ਵੱਡੀ ਗਿਣਤੀ ਨਾਲ ਜਿਤਾ ਕੇ ਲੁਧਿਆਣੇ ਦੀ ਜਿਹੜੀ ਰਹਿੰਦਾ ਵਿਕਾਸ ਆ, ਉਹਨੂੰ ਪੂਰਾ ਕਰੀਏ।
ਸੋ ਬਿਲਕੁਲ ਅਸ਼ੋਕ ਪਰਾਸ਼ਰ ਪੱਪੀ ਨਾਲ ਗੱਲਬਾਤ ਕੀਤੀ, ਇਹਨਾਂ ਦਾ ਇਹੀ ਕਹਿਣਾ ਹੈ, ਅਗਰ ਤੁਸੀਂ ਹੋਰ ਜਿਹੜਾ ਅ, ਜਿਹੜਾ ਵਿਕਾਸ ਦਾ ਕਰਾਉਣਾ ਚਾਹੁੰਦੇ ਹੋ ਤਾਂ ਜਿਹੜਾ ਵੈਸਟ ਹਲਕੇ ਤੋਂ ਜਿਹੜਾ ਅਰੋੜਾ ਨੂੰ ਜਿਤਾ ਕੇ ਜਿਹੜਾ ਜੇਤੂ ਬਣਾਇਆ ਜਾਵੇ, ਤਾਂ ਕਿ ਹੋਰ ਜਿਹੜੇ ਅ, ਵਿਕਾਸ ਦੇ ਜਿਹੜੇ ਕੰਮ ਹੈ ਉਹ ਹੋ ਸਕਣ। ਕੈਮਰਾ ਪਰਸਨ ਵਿਕਾਸ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।